ਇੱਕ ਆਦਮੀ ਤੇ ਇੱਕ ਔਰਤ ਦੀ fevikwik ਦੇ ਨਾਲ ਜੜੀ ਹੋਈ ਲਾਸ਼ ਜੰਗਲ ਦੇ ਬਿਲਕੁਲ ਵਿਚਕਾਰ ਪਈ ਹੋਈ ਸੀ। ਇਸੇ ਦੌਰਾਨ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਕਾਲ ਆਉਂਦੀ ਹੈ ਤੇ ਪੁਲਿਸ ਸਟੇਸ਼ਨ ਦੇ ਵਿੱਚ ਉਸ ਸਮੇਂ ਸਿਰਫ ਦੋ ਹੀ ਕਾਂਸਟੇਬਲ ਮੌਜੂਦ ਸੀ ਤੇ ਜੋ ਗੱਲ ਉਹਨਾਂ ਨੂੰ ਫੋਨ ਦੇ ਉੱਤੇ ਦੱਸੀ ਜਾਂਦੀ ਹੈ, ਉਸ ਦੇ ਚੱਲਦਿਆਂ ਉਹ ਪੁਲਿਸ ਸਟੇਸ਼ਨ ਨੂੰ ਛੱਡਦੇ ਨੇ, ਮੋਟਰਸਾਈਕਲ ਚੱਕਦੇ ਨੇ ਤੇ ਸਿੱਧਾ ਜੰਗਲ ਵੱਲ ਨਿਕਲ ਪੈਂਦੇ ਨੇ। ਜੰਗਲ ਦੇ ਵਿੱਚ ਉਸ ਲੋਕੇਸ਼ਨ ਤੇ ਪਹੁੰਚਦੇ ਨੇ ਜਿੱਥੋਂ ਦਾ ਉਹਨਾਂ ਨੂੰ ਪਤਾ ਦਿੱਤਾ ਗਿਆ ਸੀ ਤੇ ਉੱਥੇ ਜਾਂਦੇ ਹੀ ਉਹਨਾਂ ਦੇ ਰੌਂਗਟੇ ਖੜੇ ਹੋ ਗਏ, ਕਿਉਂਕਿ ਜੋ ਮੰਜ਼ਰ ਉਹਨਾਂ ਨੇ ਦੇਖਿਆ ਉਹ ਖੌਫਨਾਕ ਸੀ। ਜੰਗਲ ਦੇ ਬਿਲਕੁਲ ਵਿਚਕਾਰ ਕੁਝ ਟਾਇਲਸ ਲੱਗੀਆਂ ਹੋਈਆਂ ਸੀ ਤੇ ਟਾਇਲਸ ਦੇ ਉੱਪਰ ਇੱਕ ਆਦਮੀ ਤੇ ਇੱਕ ਔਰਤ ਦੀਆਂ ਲਾਸ਼ਾਂ ਪਈਆਂ ਹੋਈਆਂ ਸੀ। ਦੋਨਾਂ ਨੂੰ fevikwik ਦੇ ਨਾਲ ਆਪਸ ਵਿੱਚ ਚਮੇੜ ਰੱਖਿਆ ਸੀ। ਇਹ ਨਹੀਂ, ਉਹਨਾਂ ਦੇ ਪ੍ਰਾਈਵੇਟ ਪਾਰਟਸ ਦੀ ਹਾਲਤ ਉਸ ਤੋਂ ਵੀ ਜ਼ਿਆਦਾ ਬੱਤਰ ਸੀ। ਇਸੇ ਦੌਰਾਨ ਇੱਕ ਕਾਂਸਟੇਬਲ ਦੇ ਦੁਆਰਾ ਰਾਤ ਦੇ ਹਨੇਰੇ ਦੇ ਵਿੱਚ ਥੋੜਾ ਨਜ਼ਦੀਕ ਹੋ ਕੇ ਉਹਨਾਂ ਨੂੰ ਦੇਖਿਆ ਜਾਂਦਾ ਤਾਂ ਉਸ ਦੇ ਹੋਰ ਵੀ ਰੌਂਗਟੇ ਖੜੇ ਹੋ ਗਏ, ਕਿਉਂਕਿ fevikwik ਆਉਂਦੇ ਸਮੇਂ ਸ਼ਾਇਦ ਦੋਨੋਂ ਹੀ ਜਿਉਂਦੇ ਸੀ ਤੇ ਇਹਨਾਂ ਦੁਆਰਾ ਇੱਕ ਦੂਜੇ ਤੋਂ ਛਡਾਉਣ ਦੀ ਕੋਸ਼ਿਸ਼ ਤੱਕ ਕੀਤੀ ਗਈ ਤੇ ਇਸੇ ਦੇ ਚੱਲਦੇ ਉਹਨਾਂ ਦੀ ਚਮੜੀ ਤੱਕ ਉਧੜ ਚੁੱਕੀ ਸੀ। ਇਹੀ ਨਹੀਂ, ਆਸ-ਪਾਸ ਪਈਆਂ ਹੋਈਆਂ ਚੀਜ਼ਾਂ ਤੋਂ ਪੁਲਿਸ ਦੇ ਦੁਆਰਾ ਇਹ ਅੰਦਾਜ਼ਾ ਵੀ ਲਾਇਆ ਗਿਆ ਕਿ ਉਹਨਾਂ ਨੂੰ ਜਲਾਉਣ ਦੀ ਕੋਸ਼ਿਸ਼ ਤੱਕ ਕੀਤੀ ਗਈ ਸੀ। ਇਸ ਤੋਂ ਬਾਅਦ ਸਵੇਰ ਹੁੰਦੀ ਹੈ ਤੇ ਪੁਲਿਸ ਦੀਆਂ ਹੋਰ ਟੀਮਾਂ ਵੀ ਉੱਥੇ ਆ ਪਹੁੰਚਦੀਆਂ ਨੇ। ਉਹਨਾਂ ਦੋਨਾਂ ਨੂੰ ਉੱਥੋਂ ਚੱਕਿਆ ਜਾਂਦਾ ਤੇ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ। ਆਸ-ਪਾਸ ਦੀਆਂ ਚੀਜ਼ਾਂ ਨੂੰ ਵੀ ਉੱਥੋਂ ਪੁਲਿਸ ਦੇ ਦੁਆਰਾ ਰਿਕਵਰ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਫੋਰੈਂਸਿਕ ਟੀਮ ਵੀ ਪਹੁੰਚਦੀ ਆ ਤੇ ਸ਼ੁਰੂਆਤੀ ਪੋਸਟਮਾਰਟਮ ਰਿਪੋਰਟ ਤੋਂ ਇਹ ਗੱਲ ਕਨਫਰਮ ਹੋ ਚੁੱਕੀ ਸੀ ਕਿ ਇਹਨਾਂ ਦੋਨਾਂ ਨੂੰ ਮਰੇ ਹੋਏ ਲਗਭਗ ਇੱਕ ਤੋਂ ਦੋ ਦਿਨ ਦਾ ਸਮਾਂ ਹੋ ਚੁੱਕਾ ਸੀ, ਜਿਸ ਵਜ੍ਹਾ ਦੇ ਕਾਰਨ ਪੂਰੇ ਜੰਗਲ ਦੇ ਵਿੱਚ ਆ ਜਿਹੜਾ ਉਹ ਬਦਬੂ ਫੈਲ ਚੁੱਕੀ ਸੀ। ਹੁਣ ਪੁਲਿਸ ਦੇ ਕੋਲ ਕਈ ਸਵਾਲ ਸੀ ਕਿ ਇੱਕ ਜੰਗਲ ਦੇ ਵਿਚਕਾਰ ਟਾਇਲਸ ਵਿਛਾ ਕੇ ਉਹਨਾਂ ਦੇ ਉੱਪਰ ਇਸ ਖਤਰਨਾਕ ਘਟਨਾ ਨੂੰ ਅੰਜਾਮ ਕਿਸ ਦੇ ਦੁਆਰਾ ਦਿੱਤਾ ਗਿਆ। ਪੁਲਿਸ ਦੇ ਦੁਆਰਾ ਇਸ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਜਾਂਦੀ ਹੈ। ਅਠਾਰਾਂ ਨਵੰਬਰ ਦੋ ਹਜ਼ਾਰ ਬਾਈ, ਰਾਜਸਥਾਨ ਉਦੈਪੁਰ ਦੇ ਨਜ਼ਦੀਕ ਪੈਂਤੀ ਕਿਲੋਮੀਟਰ ਦੂਰ ਪੈਂਦਾ ਇੱਕ ਉਬੇਸ਼ਵਰ ਜੰਗਲ, ਇੱਥੇ ਹੀ ਇਹ ਦੋਨੋਂ ਲਾਸ਼ਾਂ ਮਿਲੀਆਂ ਸੀ। ਪੁਲਿਸ ਦੇ ਦੁਆਰਾ ਜਦੋਂ ਇਹ ਕ੍ਰਾਈਮ ਸਾਈਟ ਨੂੰ ਇਨਵੈਸਟੀਗੇਟ ਕੀਤਾ ਗਿਆ ਤਾਂ ਇੱਥੋਂ ਇੱਕ ਫੋਨ ਵੀ ਮਿਲਦਾ। ਜਦੋਂ ਹੀ ਪੁਲਿਸ ਦੇ ਦੁਆਰਾ ਉਸ ਫੋਨ ਦੇ ਵਿੱਚੋਂ ਕੱਢ ਕੇ ਨੰਬਰ ਮਿਲਾਏ ਗਏ ਤਾਂ ਇਹ ਨੰਬਰ ਜਾ ਕੇ ਇੱਕ ਜਗ੍ਹਾ ਦੇ ਉੱਤੇ ਮਿਲਦੇ ਨੇ ਤੇ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਇਹ ਮੋਬਾਈਲ ਨੰਬਰ ਰਾਹੁਲ ਕੁੰਵਰ ਨਾਂ ਦੇ ਪੈਂਤੀ ਸਾਲਾ ਨੌਜਵਾਨ ਦਾ। ਤੇ ਇਸੇ ਦੌਰਾਨ ਪੁਲਿਸ ਦੇ ਕੋਲ ਪੋਸਟਮਾਰਟਮ ਰਿਪੋਰਟ ਵੀ ਆ ਚੁੱਕੀ ਸੀ ਤਾਂ ਪੁਲਿਸ ਦੇ ਦੁਆਰਾ ਇਹ ਵੀ ਕਨਫਰਮ ਕਰ ਦਿੱਤਾ ਗਿਆ ਕਿ ਪੋਸਟਮਾਰਟਮ ਦੇ ਵਿੱਚ ਵੀ ਉਸ ਇਨਸਾਨ ਦੀ ਉਮਰ ਜਿਹੜੀ ਉਹ ਪੈਂਤੀ ਕੁ ਸਾਲ ਹੀ ਸੀ। ਤਾਂ ਇਹ ਕਨਫਰਮ ਹੋ ਗਿਆ ਕਿ ਇਹ ਮੋਬਾਈਲ ਰਾਹੁਲ ਕੰਵਰ ਦਾ ਹੀ ਹੈ। ਉਸ ਤੋਂ ਬਾਅਦ ਉਸ ਦੇ ਪੂਰੇ ਪਰਿਵਾਰ ਨੂੰ ਜਿਹੜਾ ਉਸ ਸ਼ਨਾਖਤ ਦੇ ਲਈ ਸੱਦਿਆ ਜਾਂਦਾ, ਪਰਿਵਾਰ ਸ਼ਨਾਖਤ ਕਰਦਾ ਹੈ ਤੇ ਉਹਨਾਂ ਨੂੰ ਕਨਫਰਮ ਹੋ ਜਾਂਦਾ ਕਿ ਇਹੀ ਸੀ। ਤੇ ਜਿਹੜੀ ਉੱਥੇ ਲੜਕੀ ਮਿਲੀ ਸੀ ਉਹ ਦਰਅਸਲ ਰਾਹੁਲ ਦੀ girlfrend ਸੀ ਤੇ ਜਿਹੜਾ ਰਾਹੁਲ ਸੀ ਇਹ ਇੱਕ ਸਰਕਾਰੀ teacher ਸੀ ਤੇ ਇਸ ਲੜਕੀ ਦਾ ਨਾਂ ਸੀ ਸੋਨੂ। ਤੇ ਸੋਨੂ ਹੈ ਜਿਹੜੀ ਉਹ ਡਾਈਵੋਰਸੀ ਸੀ ਤੇ ਉਹ ਆਪਦੇ ਘਰ ਦੇ ਵਿੱਚ ਹੀ ਰਹਿੰਦੀ ਸੀ ਤੇ ਉਹਦੇ ਦੁਆਰਾ ਲੋਕਾਂ ਦੇ ਕੱਪੜੇ ਸਿਉਂ ਕੇ ਆਪਦਾ ਟਾਈਮ ਪਾਸ ਕੀਤਾ ਜਾਂਦਾ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਹੁਲ ਦਾ ਵਿਆਹ ਹੋ ਚੁੱਕਾ ਸੀ ਤੇ ਉਸਦੇ ਦੋ ਬੇਟੀਆਂ ਵੀ ਸੀ ਤੇ ਉਹ ਆਪਦੀ ਪਤਨੀ ਦੇ ਨਾਲ ਹੀ ਰਹਿੰਦਾ ਸੀ। ਤਾਂ ਪੁਲਿਸ ਦੇ ਦੁਆਰਾ ਹੁਣ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਕਿ ਆਖਰਕਾਰ ਇਹ ਸਭ ਕੁਝ ਕੀਤਾ ਕਿਸ ਦੇ ਦੁਆਰਾ ਗਿਆ। ਪੁਲਿਸ ਦੇ ਦੁਆਰਾ ਉਸ ਜੰਗਲ ਦੇ ਜਿੰਨੀਆਂ ਵੀ ਐਂਟਰੈਂਸ ਸੀ, ਉਹਨਾਂ ਐਂਟਰੈਂਸਸ ਦੇ ਆਸ-ਪਾਸ ਲੱਗੇ ਹੋਏ ਜਿੰਨੇ ਵੀ ਸੀਸੀਟੀਵੀ ਕੈਮਰੇ ਸੀ ਉਹਨਾਂ ਨੂੰ ਖੰਗਾਲਣਾ ਸ਼ੁਰੂ ਕੀਤਾ ਜਾਂਦਾ ਤਾਂ ਪੁਲਿਸ ਦੀ ਨਜ਼ਰ ਇੱਕ ਬਾਈਕ ਦੇ ਉੱਤੇ ਪੈਂਦੀ ਆ। ਇਸ ਬਾਈਕ ਨੂੰ ਚਲਾਉਣ ਵਾਲੇ ਇਨਸਾਨ ਦੇ ਦੁਆਰਾ ਹੈਲਮਟ ਪਹਿਨਿਆ ਹੋਇਆ ਸੀ ਤੇ ਉਸਦੇ ਫਰੰਟ ਦੇ ਉੱਤੇ ਇੱਕ ਸੱਪ ਬਣਿਆ ਹੋਇਆ ਸੀ ਜਿਹੜਾ ਮੂਹਰਲਾ ਮੂੰਹ ਸੀ, ਜੋ ਤਸਵੀਰ ਤੁਸੀਂ ਇਸ ਵਕਤ ਦੇਖ ਰਹੇ ਹੋ। ਤੇ ਇਸੇ ਹੀ ਬਾਈਕ ਦੇ ਉੱਪਰ ਰਾਹੁਲ ਤੇ ਸੋਨੂ ਵੀ ਬੈਠੇ ਹੋਏ ਸੀ। ਪੁਲਿਸ ਨੂੰ ਕੋਈ ਸ਼ੱਕ ਹੁੰਦਾ ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਪੂਰੇ ਪਿੰਡ ਅਤੇ ਆਸ-ਪਾਸ ਲੋਕਾਂ ਤੋਂ ਪੁੱਛਿਆ ਜਾਂਦਾ ਕਿ ਇਹ ਬੰਦਾ ਕੌਣ ਆ ਜੋ ਬਾਈਕ ਚਲਾ ਰਿਹਾ, ਤਾਂ ਲੋਕਾਂ ਦੇ ਦੁਆਰਾ ਬਾਈਕ ਨੂੰ ਪਛਾਣਿਆ ਜਾਂਦਾ ਤੇ ਕਿਹਾ ਜਾਂਦਾ ਕਿ ਇਹ ਸਾਡੇ ਇੱਥੇ ਮੌਜੂਦ ਇੱਕ ਆਸ਼ਰਮ ਆ ਤੇ ਉੱਥੋਂ ਦਾ ਹੀ ਇੱਕ ਬਾਬਾ ਜਿਹੜਾ ਕਿ ਉੱਥੇ ਤਾਂਤਰਿਕ ਆ, ਤੇ ਇਸ ਬਾਬੇ ਦਾ ਨਾਂ ਹੈ ਬਾਲੇਸ਼ਵਰ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਸ ਬਾਬੇ ਨੂੰ ਚੱਕਿਆ ਜਾਂਦਾ, ਪੁਲਿਸ ਸਟੇਸ਼ਨ ਦੇ ਵਿੱਚ ਲਿਆਇਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਹੈ। ਸ਼ੁਰੂਆਤ ਦੇ ਵਿੱਚ ਇਹ ਬੰਦਾ ਸਭ ਕੁਝ ਮੁੱਕਰ ਗਿਆ ਕਿ ਉਸ ਦੇ ਦੁਆਰਾ ਕੁਝ ਵੀ ਨਹੀਂ ਕੀਤਾ ਗਿਆ, ਪਰ ਜਦੋਂ ਹੀ ਪੁਲਿਸ ਦੇ ਦੁਆਰਾ ਉਸ ਨੂੰ ਉਹ ਤਸਵੀਰ ਦਿਖਾਈ ਜਾਂਦੀ ਹੈ ਜੰਗਲ ਦੇ ਵਿੱਚ ਜਾਂਦੇ ਹੋਏ, ਉਸਦੀ ਬਾਈਕ ਦੇ ਉੱਤੇ ਬੈਠੇ ਹੋਏ, ਤੇ ਨਾਲ ਹੀ ਉਹਨਾਂ ਦੋਨਾਂ ਦੇ ਬਾਰੇ ਵਿੱਚ ਵੀ ਪੁੱਛਿਆ ਜਾਂਦਾ ਤੇ ਸਖਤੀ ਕੀਤੀ ਜਾਂਦੀ ਹੈ, ਤਾਂ ਇਹ ਸਭ ਕੁਝ ਫੁੱਟ ਪਿਆ ਤੇ ਇਹਦੇ ਦੁਆਰਾ ਇੱਕ ਕਹਾਣੀ ਸੁਣਾਈ ਜਾਂਦੀ ਤੇ ਕਿਹਾ ਜਾਂਦਾ ਕਿ ਦਰਅਸਲ ਸਰ ਜਿਹੜੀ ਸੋਨੂ ਸੀ ਉਹ ਪਹਿਲਾਂ ਮੇਰੇ ਆਸ਼ਰਮ ਦੇ ਵਿੱਚ ਆਇਆ ਕਰਦੀ ਸੀ, ਆਪਦੇ ਦੁੱਖ ਤਕਲੀਫਾਂ ਲੈ ਕੇ ਮੈਂ ਸਭ ਦਾ ਨਿਵਾਰਨ ਕਰਿਆ ਕਰਦਾ ਸੀ। ਇਸੇ ਦੌਰਾਨ ਮੇਰੇ ਤੇ ਸੋਨੂ ਦੇ ਵਿਚਕਾਰ ਸੰਬੰਧ ਬਣਨੇ ਸ਼ੁਰੂ ਹੋ ਗਏ ਤੇ ਉਹ ਮੇਰੇ ਨਜ਼ਦੀਕ ਆ ਗਈ। ਪਰ ਇਸੇ ਤੋਂ ਬਾਅਦ ਜਿਹੜਾ ਰਾਹੁਲ ਆ ਇਹ ਵੀ ਸਾਡੇ ਆਸ਼ਰਮ ਦੇ ਵਿੱਚ ਹੀ ਆਉਂਦਾ ਤੇ ਇਹਨਾਂ ਦੋਨਾਂ ਦੇ ਵਿਚਕਾਰ ਆਪਸੀ ਸੰਬੰਧ ਬਣ ਗਏ ਤੇ ਸੋਨੂ ਦੇ ਦੁਆਰਾ ਮੇਰੇ ਨਾਲ ਉਹ ਰਿਸ਼ਤਾ ਜਿਹੜਾ ਉਹ ਤੋੜ ਲਿਆ ਗਿਆ ਸੀ। ਪਰ ਉਹ ਉਸ ਤੋਂ ਬਾਅਦ ਵੀ ਆਸ਼ਰਮ ਦੇ ਵਿੱਚ ਜ਼ਰੂਰ ਆਉਂਦੇ ਰਹਿੰਦੇ ਤੇ ਅਕਸਰ ਹੀ ਗੱਲਾਂ ਬਾਤਾਂ ਕਰਦੇ। ਤੇ ਇਸ ਗੱਲ ਨੇ ਮੈਨੂੰ ਕਾਫੀ ਜ਼ਿਆਦਾ ਗੁੱਸਾ ਦਵਾਤਾ ਤੇ ਮੈਂ ਸਿੱਧਾ ਰਾਹੁਲ ਦੇ ਘਰ ਜਾ ਪਹੁੰਚਿਆ। ਉੱਥੇ ਉਸਦੇ ਸਾਰੇ ਪਰਿਵਾਰ ਨੂੰ ਉਸਦੇ ਬਾਰੇ ਵਿੱਚ ਦੱਸਤਾ ਕਿ ਇਸ ਦਾ ਸੋਨੂ ਨਾਂ ਦੀ ਇੱਕ ਲੜਕੀ ਦੇ ਨਾਲ ਅਫੇਅਰ ਚੱਲ ਰਿਹਾ। ਉਸ ਤੋਂ ਬਾਅਦ ਪੂਰੇ ਪਰਿਵਾਰ ਦੇ ਦੁਆਰਾ ਉਸ ਨਾਲ ਗੁੱਸਾ ਕੀਤਾ ਗਿਆ, ਲੜਾਈ ਝਗੜੇ ਰਹਿਣ ਲੱਗ ਗਏ ਉਹਨਾਂ ਦੇ ਪਰਿਵਾਰ ਦੇ ਵਿੱਚ ਔਰ ਸਾਰਾ ਪਰਿਵਾਰ ਜਿਹੜਾ ਉਹ ਮਾਯੂਸ ਹੋਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਉਸ ਰਾਹੁਲ ਦੀ ਪਤਨੀ ਸੀ ਜਿਹੜੀ ਉਹ ਮੇਰੇ ਕੋਲ ਆਈ ਤੇ ਉਹਦੇ ਦੁਆਰਾ ਮੈਨੂੰ ਕਿਹਾ ਗਿਆ ਕਿ ਸਾਡੇ ਘਰ ਦੇ ਵਿੱਚ ਇਹਨਾਂ ਦੁੱਖਾਂ ਦਾ ਨਿਵਾਰਨ ਕਰੋ ਤੇ ਮੇਰਾ ਪਤੀ ਹੈ ਜਿਹੜਾ ਉਹ ਉਸ ਡੈਣ ਦੇ ਚੰਗਲ ਦੇ ਵਿੱਚ ਛੁੱਟ ਜੇ, ਯਾਨੀ ਕਿ ਸੋਨੂ ਦੇ। ਦੂਸਰੇ ਪਾਸੇ ਹੁਣ ਸੋਨੂ ਵੀ ਤਾਂਤਰਿਕ ਦੇ ਕੋਲ ਜਾਂਦੀ ਆ ਤੇ ਤਾਂਤਰਿਕ ਦੇ ਕੋਲ ਜਾ ਕੇ ਸੋਨੂ ਦੇ ਦੁਆਰਾ ਵੀ ਤਾਂਤਰਿਕ ਨੂੰ ਇਹੀ ਕਿਹਾ ਜਾਂਦਾ ਕਿ ਤੂੰ ਸਾਡਾ ਪੁਆੜਾ ਤਾਂ ਪਵਾਤਾ, ਪੂਰੇ ਪਿੰਡ ਦੇ ਵਿੱਚ ਬਦਨਾਮੀ ਤਾਂ ਕਰਵਾਤੀ, ਪਰ ਹੁਣ ਤੂੰ ਸਾਨੂੰ ਮਿਲਾ ਕੇ ਦਿਖਾ। ਜੇਕਰ ਤੂੰ ਅਜਿਹਾ ਨਾ ਕੀਤਾ ਤਾਂ ਤੇਰੀਆਂ ਤਸਵੀਰਾਂ ਮੇਰੇ ਨਾਲ ਵੀ ਮੌਜੂਦ ਨੇ ਤੇ ਮੈਂ ਉਹਨਾਂ ਨੂੰ ਲੋਕਾਂ ਨੂੰ ਦਿਖਾਊਂ ਤੇ ਲੋਕਾਂ ਨੂੰ ਪਤਾ ਲੱਗ ਜੂ ਕਿ ਤੂੰ ਅਸਲ ਦੇ ਵਿੱਚ ਤਾਂਤਰਿਕ ਨਹੀਂ, ਇੱਕ ਢੋਂਗੀ ਆ। ਹੁਣ ਤੁਹਾਨੂੰ ਇੱਥੇ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਬਾਬਾ ਸੀ, ਰਾਹੁਲ ਹੋਵੇ, ਸੋਨੂ ਹੋਵੇ, ਚਾਹੇ ਰਾਹੁਲ ਦੀ ਪਤਨੀ, ਇਹਨਾਂ ਤਿੰਨਾਂ ਨੂੰ ਇਸ ਦੇ ਉੱਤੇ ਵਿਸ਼ਵਾਸ ਸੀ ਕਿ ਇਹ ਬੰਦੇ ਦੇ ਕੋਲ ਕੋਈ ਨਾ ਕੋਈ ਪਾਵਰਸ ਮੌਜੂਦ ਨੇ। ਤਾਂ ਇਸ ਤੋਂ ਬਾਅਦ ਇਸ ਤਾਂਤਰਿਕ ਦੇ ਦੁਆਰਾ ਵੀ ਇੱਕ ਪਲਾਨ ਬਣਾਇਆ ਜਾਂਦਾ ਤੇ ਸੋਚਿਆ ਜਾਂਦਾ ਕਿ ਇਹ ਮੈਨੂੰ ਬਲੈਕਮੇਲ ਕਰ ਰਹੀ ਆ ਤੇ ਕੁਝ ਵੀ ਕਰ ਸਕਦੀ ਆ ਤੇ ਕਿਉਂ ਨਾ ਮੈਂ ਦੋਨਾਂ ਨੂੰ ਟਿਕਾਣੇ ਲਾ ਦਿਆਂ। ਤੇ ਉਸਦੇ ਦੁਆਰਾ ਇੱਕ ਪਲਾਨ ਬਣਾਇਆ ਜਾਂਦਾ ਤੇ ਇਸ ਘਟਨਾ ਤੋਂ ਤਿੰਨ ਮਹੀਨੇ ਪਹਿਲਾਂ ਤੋਂ ਹੀ ਉਸਦੇ ਦੁਆਰਾ ਕੁਝ fevikwik ਆ ਜਿਹੜਾ ਉਸ ਨੂੰ ਜਮ੍ਹਾਂ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਇਸੇ ਤੋਂ ਬਾਅਦ ਬਾਬੇ ਦੁਆਰਾ ਰਾਹੁਲ ਤੇ ਸੋਨੂ ਦੋਨਾਂ ਨੂੰ ਕਿਹਾ ਜਾਂਦਾ ਕਿ ਮੈਂ ਤੁਹਾਨੂੰ ਮਿਲਵਾ ਦੂੰਗਾ ਤੇ ਤੁਸੀਂ ਮੇਰੇ ਨਾਲ ਇੱਕ ਕਿਰਿਆ ਕਰਨੀ ਪਊ ਜੰਗਲ ਦੇ ਵਿੱਚ ਜਾ ਕੇ। ਇਹ ਦੋਨੋਂ ਮੰਨ ਜਾਂਦੇ ਨੇ, ਬਾਬੇ ਦੇ ਨਾਲ ਹੀ ਬਾਈਕ ਦੇ ਉੱਤੇ ਬੈਠਦੇ ਨੇ ਤੇ ਸਿੱਧੇ ਪਹੁੰਚਦੇ ਨੇ ਉਸ ਜੰਗਲ ਦੇ ਵਿੱਚ। ਬਾਬੇ ਦੇ ਦੁਆਰਾ ਉਹਨਾਂ ਦੋਨਾਂ ਨੂੰ ਟਾਇਲਸ ਦੇ ਉੱਪਰ ਬਿਠਵਾਇਆ ਜਾਂਦਾ, ਮੰਤਰ ਪੜ੍ਹੇ ਜਾਂਦੇ ਨੇ ਕਈ ਘੰਟਿਆਂ ਤੱਕ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਹੁਣ ਤੁਸੀਂ ਸੰਬੰਧ ਬਣਾਓ ਇਹਨਾਂ ਟਾਇਲਸ ਦੇ ਉੱਪਰ ਬੈਠ ਕੇ ਤੇ ਮੇਰੇ ਸਾਹਮਣੇ, ਤੇ ਮੈਂ ਮੰਤਰ ਪੜ੍ਹੂੰਗਾ, ਉਸ ਤੋਂ ਬਾਅਦ ਤੁਸੀਂ ਕਦੇ ਵੀ ਅਲੱਗ ਨਹੀਂ ਹੋ ਪਾਓਗੇ।
ਤੇ ਉਹਨਾਂ ਦੇ ਦੁਆਰਾ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਉਸ ਸਮੇਂ ਉਹ ਬਿਲਕੁਲ ਨਗਨ ਅਵਸਥਾ ਦੇ ਵਿੱਚ ਸੀ। ਜਿਉਂ ਹੀ ਉਹ ਸੰਬੰਧ ਬਣਾ ਰਹੇ ਸੀ, ਇਸ ਬਾਬੇ ਦੁਆਰਾ ਉਹਦੀ ਪੋਟਲੀ ਦੇ ਵਿੱਚੋਂ fevikwik ਕੱਢਿਆ ਜਾਂਦਾ ਤੇ ਉਹਨਾਂ ਦੇ ਉੱਪਰ ਉਡੇਲ ਦਿੱਤਾ ਜਾਂਦਾ। ਉਹਨਾਂ ਦੁਆਰਾ ਇਸ ਤੋਂ ਛੁੱਟਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਛੁੱਟ ਨਹੀਂ ਪਾਉਂਦੇ। ਜਦੋਂ ਬਾਬੇ ਨੂੰ ਕਨਫਰਮ ਹੋ ਗਿਆ ਕਿ ਇਹ ਦੋਨੋਂ ਹੁਣ ਛੁੱਟ ਨਹੀਂ ਸਕਦੇ, ਤਾਂ ਇਸ ਦੇ ਦੁਆਰਾ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਰਾਹੁਲ ਦਾ ਪ੍ਰਾਈਵੇਟ ਪਾਰਟ ਕੱਟ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਰੋੜਿਆਂ ਦੇ ਨਾਲ ਇਹਨਾਂ ਨੂੰ ਕਾਫੀ ਜ਼ਿਆਦਾ ਮਾਰਕੁੱਟ ਕੀਤੀ ਜਾਂਦੀ ਹੈ। ਤੇ ਆਖਰ ਦੇ ਵਿੱਚ ਜਦੋਂ ਉਸ ਨੂੰ ਇਹ ਕਨਫਰਮ ਹੋ ਗਿਆ ਕਿ ਇਹ ਦੋਨੋਂ ਮਰ ਚੁੱਕੇ ਨੇ, ਤਾਂ ਉਹ ਉਹਨਾਂ ਨੂੰ ਉੱਥੇ ਹੀ ਛੱਡ ਕੇ ਚਲਾ ਗਿਆ। ਉਸ ਨੂੰ ਲੱਗਿਆ ਕਿ ਜੰਗਲ ਦਾ ਇਲਾਕਾ ਤਾਂ ਜਾਨਵਰ ਇਹਨਾਂ ਨੂੰ ਖਾ ਜਾਣਗੇ ਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗੂ, ਪਰ ਜਾਨਵਰ ਤਾਂ ਉੱਥੇ ਨਹੀਂ ਆਏ। ਉਹਨਾਂ ਦੀ ਬਦਬੂ ਨੇ ਕਈ ਲੋਕਾਂ ਨੂੰ ਉੱਥੋਂ ਤੱਕ ਆਕਰਸ਼ਿਤ ਕਰ ਲਿਆ ਤੇ ਫਿਰ ਪੁਲਿਸ ਉੱਥੇ ਆਈ ਤੇ ਉਸ ਤੋਂ ਬਾਅਦ ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਉਸ ਬਾਬੇ ਨੂੰ ਹੀ ਚੱਕ ਲਿਆ ਗਿਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।